ਤਪਾ ਮੰਡੀ ਦੇ ਵਿੱਚ ਮਿੱਤਰੋ ਖੜੇ ਆ ਆਪਾਂ ਬਾਈ ਲੋਫਰ ਦੇ ਸਟੂਡੀਓ ਦੇ ਵਿੱਚ, ਜ਼ਿਲ੍ਹਾ ਲੱਗਦਾ ਬਰਨਾਲਾ, ਗਲੀ ਲੱਗਦੀ ਹੈ 9 ਨੰਬਰ ਗਲੀ ਤੇ ਨਾਲ ਆਪਣੇ ਇਧਰਲੇ ਪਾਸੇ ਚੋਬਰ। ਤੇ ਮੈਨੂੰ ਐਂ ਦੱਸ ਦੇ, ਟੈਟੂਆਂ ਤੇ ਆਫਰ ਊਫਰ ਕਿਹੜੇ ਦੇਈ ਜਾਂਦੇ ਹੋ ਹੁਣ ਤੁਸੀਂ?
ਟੈਟੂਆਂ ਤੇ ਵੀਰੇ ਪੋਰਟਰੇਟ ਤੇ ਆਪਣੇ ਵਧੀਆ ਆਫਰ ਚੱਲੀ ਜਾਂਦੇ ਆ ਜੀ। ਕਿਸੇ ਨੇ ਕੋਈ ਵੀ ਫੋਟੋ ਬਣਵਾਉਣੀ ਆ, ਆਪਾਂ ਉਹ ਤੇ ਪੂਰੇ ਵਧੀਆ ਆਫਰ ਦੇਵਾਂਗੇ।
ਫੋਟੋ ਬਣਵਾਉਣੀ ਆ ਜਿਵੇਂ ਕਹਿੰਦੀ ਆ, ਆਫਰ ਪੂਰੇ ਵਧੀਆ ਇਹ ਵਧੀਆ ਵਾਲੇ ਮੈਨੂੰ ਐਂ ਦੱਸ ਕਿੰਨੇ ਕੁ ਵਧੀਆ ਹੋਣਗੇ?
ਕਿੰਨੇ ਕੁ ਵਧੀਆ ਕਰ ਦਈਏ?
ਕਿੰਨੇ ਚਾ ਹੁਣ 5-5000 ਰੁਪਏ ਲਈ ਜਾਂਦੇ ਯਾਰ ਫੋਟੋ।
ਘਟਾ ਲਾ, ਹੋਰ ਘਟਾ ਲਾ।
4000।
ਹੋਰ ਘਟਾ ਲਾ।
3000।
ਡਨ ਹੈ?
ਡਨ।
ਖੁਸ਼ ਹੈ?
3000 ਚ ਫੋਟੋ ਪੋਰਟਰੇਟ ਲੈ ਵੀ ਮਿੱਤਰੋ, 3000 ਚ ਕੋਈ ਵੀ ਫੋਟੋ ਬਣਵਾਉਣੀ ਆ, ਬਾਈ ਦਾ ਨੰਬਰ ਲਾਉਣਾ ਤੁਸੀਂ ਚੱਕ ਕੇ।
ਕਰ ਦਾਂਗੇ।
ਤੇ ਜਿਹੜਾ ਪੂਰੀ ਬਾਂਹ ਬੂੰਹ ਜੀ ਕਵਰ ਕਰਦੇ ਆ, ਉਹਦਾ 10-10,000 ਲਈ ਜਾਂਦੇ ਆ ਬਾਹਰ।
8000 ਚ ਕਰ ਦਾਂਗੇ।
8000 ਦੇ ਵਿੱਚ ਪੂਰੀ ਬਾਂਹ ਤੇ ਕੁਆਲਿਟੀ ਜਮਾ ਇੱਕ ਨੰਬਰ ਹੋਊ।
ਬਾਈ ਤਸੱਲੀਆਂ ਕਰਾਵਾਂਗੇ ਯਾਰ, ਹੋਰ ਦੱਸ।
ਕੁਆਲਿਟੀ ਵਾਲੀ ਗੱਲਬਾਤ ਆ ਜਿਹੜੀ ਮਿੱਤਰੋ, ਆਪਾਂ ਕਲਿੱਪਾਂ ਲਾਤੀਆਂ ਸਕਰੀਨ ਦੇ ਉੱਤੇ, ਆਈਡੀ ਵੀ ਮੈਂਸ਼ਨ ਕਰਤੀ, ਜਾ ਕੇ ਬਾਈ ਦਾ ਕੰਮ ਚੈੱਕ ਕਰ ਲਓ। ਐਡਰੈਸ ਤੁਹਾਨੂੰ ਦੱਸਤਾ, ਕੰਮ ਰਹਿ ਗਿਆ ਇਕੱਲਾ ਤੁਹਾਡਾ ਫੋਨ ਨੰਬਰ ਚੱਕ ਕੇ ਲਾਉਣ ਵਾਲਾ, ਉਹ ਵੀ ਸਕਰੀਨ ਦੇ ਉੱਤੇ ਆਪਾਂ ਲਾਤਾ।
ਡਨ ਆ ਬਾਈ।
ਲਾਹਾ ਲੈ ਲਓ, ਕਰ ਦੋ ਦੱਬ ਕੇ ਸ਼ੇਅਰ ਰੀਲ ਨੂੰ। ਧੰਨਵਾਦ ਜੀ।